Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਅੱਜ ਆਪਾਂ ਪਹਿਲੀ ਮਈ ਬਾਰੇ ਗੱਲਬਾਤ ਕਰਾਂਗੇ। ਕਈ ਦੇਸ਼ਾਂ ਦੇ ਵਿੱਚ ਇਹ ਅੰਤਰਰਾਸ਼ਟਰੀ ਮਜ਼ਦੂਰ ਦਿਵਸ ਵਜੋਂ ਮਨਾਇਆ ਜਾਂਦਾ। ਅਮਰੀਕਾ, ਕੈਨੇਡਾ ਦੇ ਵਿੱਚ ਇਹ ਲੇਬਰ ਡੇ ਨਹੀਂ ਹੁੰਦਾ, ਪਰ ਫਿਰ ਵੀ ਇਹਦੇ ਬਾਰੇ ਗੱਲਬਾਤ ਕਰਾਂਗੇ। ਦੂਜਾ, ਅਮਰੀਕਾ ਤੇ ਯੂਕਰੇਨ ਦੇ ਵਿੱਚ ਜਿਹੜੇ ਖਣਿਜ ਪਦਾਰਥਾਂ ਦੇ ਸੰਬੰਧੀ ਸਮਝੌਤਾ ਹੋ ਗਿਆ। ਤੀਜੀ ਗੱਲਬਾਤ, ਕਮਲਾ ਹੈਰਿਸ ਨੇ ਪਹਿਲੀ ਵਾਰੀ ਆਪਣਾ ਰਾਸ਼ਟਰਪਤੀ ਦੀ ਦੌੜ ਹਾਰਨ ਤੋਂ ਬਾਅਦ ਰਾਸ਼ਟਰਪਤੀ ਟਰੰਪ ਦੇ ਖਿਲਾਫ ਭਾਸ਼ਣ ਦਿੱਤਾ। ਵੈਕਸੀਨ ਸੰਬੰਧੀ ਰਾਬਰਟ ਐਫ ਕੈਨੇਡੀ ਜੂਨੀਅਰ ਦਾ ਬਿਆਨ ਚਰਚਾ ਦੇ ਵਿੱਚ ਹੈ ਤੇ ਅਮਰੀਕਾ ਦੇ ਵਿੱਚ ਇੱਕ ਧਾਰਮਿਕ ਸਕੂਲ ਦਾ ਮਾਮਲਾ ਸਾਹਮਣੇ ਆਇਆ। ਸਭ ਤੋਂ ਪਹਿਲੀ ਗੱਲਬਾਤ, ਅੱਜ ਅਮਰੀਕਾ ਦੀਆਂ ਵੱਖ-ਵੱਖ ਥਾਵਾਂ ਦੇ ਉੱਤੇ ਪ੍ਰਦਰਸ਼ਨ ਹੋ ਰਹੇ ਆ ਮਈ ਡੇ ਦੇ ਸਬੰਧ ਦੇ ਵਿੱਚ। ਦੋ ਕਾਰਨ ਨੇ ਇਹਦੇ। ਇੱਕ ਤੇ ਰਾਸ਼ਟਰਪਤੀ ਟਰੰਪ ਦਾ ਵਿਰੋਧ ਆ। ਬੇਸਿਕਲੀ ਇਹ 5051 ਇੱਕ ਪ੍ਰੋਜੈਕਟ ਕਹਿ ਰਿਹਾ, ਮੂਵਮੈਂਟ ਕਹਿ ਰਿਹਾ ਅਸਲ 'ਚ 50501। ਇਹਦਾ ਮਤਲਬ ਇਹ ਆ ਕਿ ਪ੍ਰੋਟੈਸਟ ਮੂਵਮੈਂਟ, ਜਿਹਨੂੰ 50 ਪ੍ਰੋਟੈਸਟ 50 ਸਟੇਟਸ 1 ਮੂਵਮੈਂਟ, ਇਹ ਇਹਦਾ ਨਾਅਰਾ ਆ 5051। ਇਹ ਮਈ ਦਿਨ ਦੇ ਨਾਲ ਇਸ ਕਰਕੇ ਸੰਬੰਧਿਤ ਕੀਤੇ ਜਾ ਰਹੇ ਆ ਕਿ ਅੱਜ ਦਾ ਦਿਨ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਕਈ ਮੁਲਕਾਂ ਦੇ ਵਿੱਚ ਲੇਬਰ ਡੇ ਵਜੋਂ ਮਨਾਇਆ ਜਾਂਦਾ ਤੇ ਅੱਜ ਇਹਨਾਂ ਨੇ ਕਿਹਾ ਕਿ ਜਿਹੜੇ ਪ੍ਰੋਟੈਸਟ ਆ ਅਮਰੀਕਾ ਦੇ ਵਿੱਚ, ਸਾਰੇ ਅਮਰੀਕਾ ਦੇ ਵਿੱਚ ਹੋਣਗੇ, ਇੱਥੇ ਆਪਣੇ ਸਿਆਟਲ ਦੇ ਵਿੱਚ ਵੀ ਹੋ ਰਹੇ ਆ, ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਵੀ। ਇੰਟਰਨੈਸ਼ਨਲ ਵਰਕਰਸ ਡੇ ਨੂੰ ਕਿਹਾ ਜਾਂਦਾ ਆ, ਜਿਹੜਾ ਆਮ ਤੌਰ ਦੇ ਉੱਤੇ ਵਰਕਰਸ ਦੀ support ਦੇ ਲਈ ਜਾਂ ਉਹਨਾਂ ਦੀ ਰਾਈਟਸ ਦੇ ਲਈ ਜਾਂ ਸੋਸ਼ਲ ਜਸਟਿਸ ਦੇ ਲਈ ਇਹ ਦਿਨ ਮਨਾਇਆ ਜਾਂਦਾ ਹੈ ਜਾਂ ਇਸ ਦਿਨ ਦੇ ਉੱਤੇ ਗੱਲਬਾਤ ਕਰਦੇ ਆ। ਪੁਰਾਣੇ ਸਮਿਆਂ ਤੋਂ ਇਹ ਚੱਲਿਆ ਆ ਰਿਹਾ। ਜਿਹੜੀ ਲੇਬਰ ਸਟਰਗਲ ਮੇ ਡੇ ਦੀ ਆਮ ਤੌਰ ਦੇ ਉੱਤੇ ਇਹਨੂੰ ਜਾਣੀ ਜਾਂਦੀ ਹੈ। ਇਹ ਲੇਟ 1800 ਦੇ ਵਿੱਚ ਜਿਹੜੀ ਇਹ ਸੀਗੀ, ਜਿਹੜੀ ਵਰਕਰਸ ਦੀ ਲੜਾਈ ਸੀਗੀ ਆਪਣੇ ਰਾਈਟ ਦੇ ਲਈ। ਸਪੈਸ਼ਲੀ ਇਸ ਦਿਨ ਦਾ ਸੰਬੰਧ 8 ਘੰਟੇ ਕੰਮ ਨਾਲ ਆ। 1886 ਦੇ ਵਿੱਚ ਹੇ ਮਾਰਕੀਟ ਦੇ ਵਿੱਚ ਇੱਥੇ ਜੋ ਕੁਝ ਹੋਇਆ ਸੀ, ਇਹ ਸ਼ਿਕਾਗੋ ਦੇ ਵਿੱਚ ਹੇ ਮਾਰਕੀਟ ਆ, ਉੱਥੇ 1886 ਦੇ ਵਿੱਚ ਵਰਕਰ ਪ੍ਰੋਟੈਸਟ ਕਰ ਰਹੇ ਸੀ 1 ਮਈ 1886 ਨੂੰ, ਜਿਨ੍ਹਾਂ ਦੇ ਵਿੱਚੋਂ ਕੁਝ ਦਿਨ ਬਾਅਦ ਹੀ ਇੱਕ ਪੀਸਫੁਲ ਰੈਲੀ ਹੋਈ ਉੱਥੇ ਹੇ ਮਾਰਕੀਟ ਸਕੁਏਅਰ ਦੇ ਵਿੱਚ, ਜਿਹੜੀ ਵਾਇਲੈਂਟ ਹੋ ਗਈ, ਬੰਬ ਐਕਸਪਲੋਡ ਹੋਇਆ, ਜਿਹਦੇ ਨਾਲ ਮੌਤਾਂ ਹੋ ਗਈਆਂ, ਗ੍ਰਿਫਤਾਰੀਆਂ ਹੋਈਆਂ। ਉਹ ਤੋਂ ਬਾਅਦ ਇਹ ਦਿਨ ਜਿਹੜਾ ਸਿੰਬਲ ਬਣ ਗਿਆ ਵਰਕਰ ਸੈਕਰੀਫਾਈਸ ਦਾ, ਇੰਟਰਨੈਸ਼ਨਲ ਰੈਕੋਗਨੀਸ਼ਨ ਮਿਲ ਗਈ। 1899 ਦੇ ਵਿੱਚ ਵਰਕਰਸ ਗਰੁੱਪ ਜਿਹੜੇ ਪੂਰੀ ਦੁਨੀਆ ਦੇ ਵੱਡੇ ਹਿੱਸਿਆਂ ਦੇ ਵਿੱਚ ਸੀਗੇ, ਉਹਨਾਂ ਨੇ ਮਈ 1 ਨੂੰ ਅੰਤਰਰਾਸ਼ਟਰੀ ਮਜ਼ਦੂਰ ਦਿਵਸ ਜਾਂ ਇੰਟਰਨੈਸ਼ਨਲ ਵਰਕਰਸ ਡੇ ਜਿਹੜਾ ਆ, ਉਹਨੂੰ ਬਣਾ ਦਿੱਤਾ ਤੇ ਫਿਰ ਹੇ ਮਾਰਕੀਟ ਦਾ ਇਨਸੀਡੈਂਟ ਸ਼ਿਕਾਗੋ ਦਾ ਜਿਹੜਾ ਅਜੇ ਤੱਕ ਉਸੇ ਤਰ੍ਹਾਂ ਚੱਲਦਾ ਰਿਹਾ। ਇਹ ਪਬਲਿਕ ਹੌਲੀਡੇ ਹੁੰਦੀ ਕਈ ਦੇਸ਼ਾਂ ਦੇ ਵਿੱਚ, ਜਿੱਦਾਂ ਇੰਡੀਆ ਦੇ ਵਿੱਚ ਇਹ ਛੁੱਟੀ ਹੈ ਅੱਜ, ਉੱਥੇ ਯੂਰਪ ਦੇ ਵਿੱਚ, ਲੈਟਨ ਅਮਰੀਕਾ ਦੇ ਵਿੱਚ, ਏਸ਼ੀਆ ਦੇ ਕਈ, ਅਫਰੀਕਾ ਦੇ ਕਈ ਪਾਰਟਸ ਦੇ ਵਿੱਚ ਛੁੱਟੀ ਹੁੰਦੀ ਹੈ। ਅਮਰੀਕਾ ਦੇ ਵਿੱਚ ਇਹਦੀ ਐਸੋਸੀਏਸ਼ਨ ਸੀਗੀ ਕਿਉਂਕਿ ਰੈਡੀਕਲ ਮੂਵਮੈਂਟ ਦੇ ਨਾਲ ਇਹ ਡਾਊਨ ਪਲੇ ਕੀਤਾ ਗਿਆ। ਇਹਦੇ ਬਾਰੇ ਕੋਈ ਬਹੁਤੀ ਗੱਲਬਾਤ ਕਰਦੇ ਨਹੀਂ, ਨਾ ਹੀ ਹੁੰਦੀ ਹੈ। ਲੇਬਰ ਡੇ ਜਿਹੜਾ ਸਾਡੇ ਇੱਥੇ ਅਮਰੀਕਾ ਦੇ ਵਿੱਚ ਮਨਾਇਆ ਜਾਂਦਾ, ਉਹ ਸਤੰਬਰ ਦਾ ਪਹਿਲਾ ਸੋਮਵਾਰ ਹੁੰਦਾ। ਉਹਨੂੰ ਉਹ ਦਿਨ ਜਿਹੜਾ ਸਾਹਮਣੇ ਆਇਆ। ਆਫੀਸ਼ੀਅਲ ਹੌਲੀਡੇ ਹੁੰਦੀ ਆ ਆਪਣੇ ਵਰਕਰ ਸਤੰਬਰ ਦੇ ਪਹਿਲੇ ਸੋਮਵਾਰ ਨੂੰ, ਤੇ ਫਿਰ ਜਿਹੜਾ ਇਹ ਇਸ ਤਰੀਕੇ ਦੇ ਨਾਲ ਫਿਰ ਕੋਲਡ ਵਾਰ ਆ ਗਈ, ਮਈ ਡੇ ਜਿਹੜਾ ਫਿਰ ਉਦੋਂ ਮਿਲਟਰੀ ਪਰੇਡਸ ਦੇ ਵਿੱਚ ਜਿਹੜੇ ਕਮਿਊਨਿਸਟ ਕੰਟਰੀਆਂ ਸੀ ਖਾਸ ਤੌਰ ਦੇ ਉੱਤੇ, ਕਿਉਂਕਿ ਇਹ ਲੈਫਟ ਦਾ ਕੰਮ ਆ ਜਿਹੜਾ, ਉਹਨਾਂ ਦੇ ਵੱਲੋਂ ਇਹ ਮਨਾਇਆ ਗਿਆ ਵੀ ਪਾਵਰ ਜਿਹੜੀ ਆ ਉਹਨੂੰ ਦੱਸਣ ਦੇ ਲਈ ਜਾਂ ਮਜ਼ਦੂਰਾਂ ਦੀ ਗੱਲਬਾਤ ਕਰਨ ਦੇ ਲਈ, ਜਿੱਦਾਂ ਆਮ ਤੌਰ ਦੇ ਉੱਤੇ ਖੱਬੇ ਪੱਖੀ ਧਿਰਾਂ ਇਹਦੇ ਉੱਤੇ ਗੱਲਬਾਤ ਕਰਦੀਆਂ ਆ। ਇਹ ਅਮਰੀਕਾ ਦੇ ਵਿੱਚ ਸਤੰਬਰ ਵਾਲਾ ਹੀ ਲੇਬਰ ਡੇ ਹੁੰਦਾ ਆ, ਈਵਨ ਕੈਨੇਡਾ ਦੇ ਵਿੱਚ ਵੀ ਇਹੀ ਲੇਬਰ ਡੇ ਹੁੰਦਾ ਆ, ਆਹ ਮਈ ਵਾਲਾ ਨਹੀਂ ਹੁੰਦਾ। ਸੋ ਇਹ ਫਿਰ ਵੀ ਕਿਤੇ ਨਾ ਕਿਤੇ ਰਿਹਾ, ਪਰ ਜਦੋਂ ਆਹ ਪਿੱਛੇ ਜੇ ਬਲੈਕ ਲਾਈਵਜ਼ ਮੈਟਰ ਵਾਲਾ ਮਾਮਲਾ ਆਇਆ ਸੀ, ਕਲਾਈਮੇਟ ਐਕਟਿਵਿਸਟ ਜਾਂ ਜਿਹੜੇ ਐਂਟੀ ਔਸਟਰਿਟੀ ਜਿਹੜੇ ਕੈਂਪੇਨ ਸੀਗੀ ਇਹ ਸ਼ੁਰੂ ਹੋਈਆਂ, ਉਹਦੇ ਤੋਂ ਬਾਅਦ ਇਹ ਫੇਰ ਮੂਹਰੇ ਆ ਗਿਆ। ਪਹਿਲਾਂ ਕਦੇ ਤੁਸੀਂ ਹਰ ਸਾਲ ਦੇਖ ਲਓ ਵੀ ਦੇਖਦੇ ਆ, ਪਹਿਲਾਂ ਕਿਸੇ ਸਾਲ ਦੇ ਵਿੱਚ ਘੱਟੋ ਘੱਟ 10-15 ਸਾਲਾਂ ਦੇ ਵਿੱਚ, ਜਦੋਂ ਕਦੇ ਆਪਾਂ 10 ਕੁ ਸਾਲਾਂ ਦੇ Channel Punjabi ਦੇ ਉੱਤੇ ਨਿਊਜ਼ ਕਰਦੇ ਆ, ਮੇਰੀ ਸਮਝ ਦੇ ਵਿੱਚ ਨਹੀਂ ਕਿ ਇਹ ਮਈ ਦੇ ਡੇ ਜਿਹੜਾ ਜੇ ਬਣਾਇਆ ਗਿਆ ਹੋਵੇ ਤਾਂ ਉਹ ਹੈਡਲਾਈਨ ਬਣਿਆ ਹੋਵੇ ਜਾਂ ਜਿਹੜੀ ਮੇਨ ਸਟ੍ਰੀਮ ਦੀ ਜਿਹੜੀਆਂ ਖਬਰਾਂ ਨੇ ਉਹਨਾਂ ਦੇ ਵਿੱਚ ਕਦੇ ਇਹ ਆਇਆ ਹੋਵੇ। ਪਹਿਲੀ ਵਾਰੀ ਆ ਕਿ ਅਮਰੀਕਾ ਦੇ ਵਿੱਚ ਇਹ ਜਿਹੜੇ ਅੱਜ ਤੁਸੀਂ ਅਮਰੀਕਾ ਦੀਆਂ ਪੰਜ ਸੱਤ ਅਖਬਾਰਾਂ ਚੱਕ ਲਓ, ਕੋਈ ਵਾਸ਼ਿੰਗਟਨ ਪੋਸਟ ਚੱਕ ਲਓ, LA Times ਚੱਕ ਲਓ, CNN ਦੇਖ ਲਓ, ਫੌਕਸ ਦੇਖ ਲਓ, ਜਾਂ ਜਿਹੜੀਆਂ ਵੀ ਚੰਗੀਆਂ ਅਖਬਾਰਾਂ ਨੇ ਇੱਥੋਂ ਦੀਆਂ, ਨਿਊਯਾਰਕ ਟਾਈਮ ਦੇਖ ਲਓ, ਉਹਨਾਂ ਸਾਰੀਆਂ ਦੇ ਵਿੱਚ ਇਹਦਾ ਜ਼ਿਕਰ ਆ। ਹੁਣ ਇਹ ਪ੍ਰੋਟੈਸਟਸ ਇਹਦਾ ਸਬੱਬ ਜੁੜ ਰਿਹਾ ਜਾ ਕੇ ਰਾਸ਼ਟਰਪਤੀ ਟਰੰਪ ਦੀ ਵਿਰੋਧਤਾ ਦੇ ਨਾਲ। ਉਹ ਕਹਿੰਦੇ ਵੀ ਅਸੀਂ ਹੈ ਮਈ ਡੇ ਵਰਕਰਸ, ਜਿਹੜਾ ਇੰਟਰਨੈਸ਼ਨਲ ਵਰਕਰਸ ਡੇ ਆ, ਪਰ ਇੱਥੇ ਕਰਨਾ ਟਰੰਪ ਦਾ ਵਿਰੋਧ ਆ। ਮੈਸੇਜ ਸਾਫ਼ ਤੌਰ ਦੇ ਉੱਤੇ ਕਹਿ ਰਿਹਾ ਕਿ ਅਸੀਂ ਆਪਣੇ ਕਨਸਟੀਟਿਊਸ਼ਨ ਨੂੰ ਬਚਾਉਣਾ ਆ, ਅਸੀਂ ਜਿਹੜੀ ਐਗਜ਼ੀਕਿਊਟਿਵ ਓਵਰਰੀਚ ਆ ਉਹਨੂੰ ਘਟਾਉਣਾ ਆ, ਤੇ ਜਿਹੜਾ ਵੱਡੇ ਵੱਡੇ ਬਿਲੀਅਨਰ ਨੇ ਉਹਨਾਂ ਦੇ ਅਸਰ ਨੂੰ, ਉਹਨਾਂ ਨੂੰ ਸਰਕਾਰ ਤੇ ਅਸਰ ਕਰਨ ਤੋਂ ਰੋਕਣਾ, ਉਹਨਾਂ ਦਾ ਇਨਫਲੂਐਂਸ ਸਰਕਾਰ ਦੇ ਉੱਤੇ ਨਾ ਹੋਵੇ। 50-51 ਮੂਵਮੈਂਟ ਜਿਹੜੀ ਇੱਕ ਡੀਸੈਂਟਰਲਾਈਜ਼ ਹੈ, ਮੀਨਿੰਗ ਇਹ ਆ ਕਿ ਪ੍ਰੋਟੈਸਟ ਲੋਕਲ ਵਲੰਟੀਅਰ ਲੀਡ ਕਰਦੇ। ਇੱਕ ਤਾਂ ਹੁੰਦਾ ਨਾ ਵੀ ਪੂਰੇ ਅਮਰੀਕਾ ਦੇ ਵਿੱਚ ਇੱਕ ਸੰਸਥਾ ਬਣ ਗਈ, ਉਹਦੇ ਥੱਲੇ ਇਦਾਂ ਇਦਾਂ ਕਰਕੇ, ਨਹੀਂ, ਉੱਦਾਂ ਨਹੀਂ ਕੁਝ ਵੀ। ਇਹ ਲੋਕਲ ਲੈਵਲ ਦੇ ਉੱਤੇ ਫਰੈਜ਼ਨੋ 'ਚ ਫਰੈਜ਼ਨੋ ਵਾਲੇ ਕਰ ਰਹੇ ਆ, ਨਿਊਯਾਰਕ ਨਿਊਯਾਰਕ ਵਾਲੇ ਕਰ ਰਹੇ ਆ, ਸਿਆਟਲ ਸਿਆਟਲ ਵਾਲੇ ਕਰ ਰਹੇ ਆ, ਸੈਂਟਰਲ ਗਰੁੱਪ ਕੋਈ ਨਹੀਂ, ਪਰ ਉਹ ਲੋਕਾਂ ਨੂੰ ਕਹਿ ਰਿਹਾ ਵੀ ਇਸ ਦਿਨ ਦੇ ਉੱਤੇ ਇਹਦੇ 'ਚ ਸਟਰੋਂਗਲੀ ਪਾਰਟੀਸਪੇਟ ਕਰੋ। ਉਹ ਇਸ ਕਰਕੇ ਅਪਸੈਟ ਨੇ ਡੈਪੂਟੇਸ਼ਨ ਵਾਲੇ ਮਾਮਲੇ ਦੇ ਵਿੱਚ, ਜਿਹੜੇ ਡੈਪੂਟੇਸ਼ਨ ਦਾ ਪ੍ਰੋਸੈਸ ਆ ਜਾਂ ਕੱਟ ਲਾਏ ਜਾ ਰਹੇ ਆ ਫੈਡਰਲ ਏਜੰਸੀ ਦੇ ਵਿੱਚ, ਜਾਂ ਇਮੀਗ੍ਰੈਂਟਸ ਦੇ ਉੱਤੇ ਅਟੈਕ ਕੀਤੇ ਜਾ ਰਹੇ ਆ, ਜਾਂ LGBTQ ਦੇ ਉੱਤੇ ਅਟੈਕ ਕੀਤੇ ਜਾ ਰਹੇ ਆ, ਜਾਂ ਜਿਹੜਾ ਟਰੰਪ ਦਾ ਪ੍ਰੋਜੈਕਟ 2025 ਪਲਾਨ ਆ ਉਹਦੇ ਉੱਤੇ। ਸੋ ਜਿਹੜੇ ਇਹ ਪਿਛਲੇ ਸਮੇਂ ਦੇ ਵਿੱਚ ਆ 50-51 ਨੇ ਜੋ ਕੁਝ ਕੀਤਾ ਆ, ਇਹਨਾਂ ਨੇ ਅਪ੍ਰੈਲ 19 ਨੂੰ ਪ੍ਰੋਟੈਸਟ ਕੀਤੇ ਸੀ।
ਇਵੈਂਟ ਜਿਹੜਾ ਹੈਂਡਸ ਆਫ ਪ੍ਰੋਟੈਸਟ ਟਰੰਪ ਦੇ ਖਿਲਾਫ ਇਹਨਾਂ ਨੇ ਤੇ ਐਲਨ ਮਸਕ ਦੇ ਖਿਲਾਫ, ਔਰ ਇਹਨਾਂ ਦਾ ਅਸਰ ਹੋਇਆ। ਤੁਸੀਂ ਦੇਖੋ ਵੀ ਐਲਨ ਮਸਕ ਨੇ ਐਲਾਨ ਕਰਤਾ ਵੀ ਮਈ ਮਹੀਨੇ 'ਚ ਮੈਂ ਛੱਡ ਜਾਣਾ ਇਹ ਸਾਰਾ ਕੁਝ, ਵੀ ਮੈਨੂੰ ਘਾਟਾ ਪੈ ਰਿਹਾ। ਪਰ ਫਿਰ ਵੀ ਜਿਹੜੇ ਇਹ ਕਹਿ ਰਹੇ ਆ ਕਿ ਲੋਕਾਂ ਨੂੰ ਕਿ ਇਕੱਠੇ ਤੁਸੀਂ ਹੋਵੋ ਤੇ ਇੱਥੇ ਜਿਹੜੇ ਮੂਵਮੈਂਟ ਜਿਹੜੀ ਇਹ ਵੈਬਸਾਈਟ ਤੇ ਦੱਸਦੀ ਆ ਕਿ 1000 ਦੇ ਕਰੀਬ ਪਲੈਨਡ ਪ੍ਰੋਟੈਸਟ ਅੱਜ ਪੂਰੇ ਅਮਰੀਕਾ ਦੇ ਵਿੱਚ ਹੋ ਰਹੇ ਨੇ। ਸੋ ਇਹ ਕੈਪੀਟਲ ਦੇ ਵਿੱਚ, ਕੋਰਟ ਹਾਊਸਸ ਦੇ ਵਿੱਚ, ਸਿਟੀ ਹਾਲਸ ਦੇ ਵਿੱਚ ਪੋਲੀਟੀਕਲ support ਆ। ਕੁਦਰਤੀ ਤੌਰ ਦੇ ਉੱਤੇ ਟਰੰਪ ਦੇ ਖਿਲਾਫ ਪ੍ਰਦਰਸ਼ਨ ਹੋ ਰਹੇ ਤੇ ਡੈਮੋਕ੍ਰੈਟ ਨਾਲ ਨੇ। ਡੈਮੋਕ੍ਰੈਟ ਜਿਹੜੇ ਇਲਹਾਨ ਉਮਰ ਵਰਗੇ, ਜੈਨੀ ਰਸਕਿਨ ਜਾਂ ਜਿਹੜੇ ਮੈਕਸਵੈਲ ਫਰੋਸਟ, ਉਹਨਾਂ ਨੇ ਖਾਸ ਤੌਰ ਦੇ ਉੱਤੇ ਇਸ ਮੂਵਮੈਂਟ ਨੂੰ support ਕੀਤੀ ਆ। ਸੋ ਇਹ ਵੀ ਦੱਸਿਆ ਜਾ ਰਿਹਾ ਕਿ ਰਾਸ਼ਟਰਪਤੀ ਟਰੰਪ ਦੀ ਅਪਰੂਵਲ ਰੇਟ ਥੱਲੇ ਆਈ, 41% ਦੇ ਉੱਤੇ ਆ ਗਈ ਆ, ਜਿੱਦਾਂ ਜਿੱਦਾਂ ਪ੍ਰੋਟੈਸਟ ਵੱਧ ਰਹੇ ਆ। ਔਰ ਇਹ ਦੋ ਗੱਲਾਂ ਦੇਖਣ ਵਾਲੀਆਂ ਨੇ। ਇੱਕ ਤਾਂ ਇਹ ਆ ਵੀ ਇਹਦਾ ਅਸਰ ਜਿਹੜਾ ਕਿੰਨਾ ਕੁ ਪਊਗਾ, ਜਾਂ ਜੇ ਅਪਰੂਵਲ ਰੇਟ ਘੱਟ ਵੀ ਜਾਂਦੀ ਹੈ ਤਾਂ ਹੁਣ ਕੀ ਫਰਕ ਪੈਂਦਾ। ਸਮਝਣ ਵਾਲੀ ਗੱਲ ਇੱਥੇ ਇਹ ਆ ਕਿ 26 ਦੇ ਵਿੱਚ, ਅਗਲੇ ਸਾਲ ਨਵੰਬਰ ਦੇ ਵਿੱਚ ਮਿਡ ਟਰਮ ਇਲੈਕਸ਼ਨ ਆ। ਮਿਡ ਟਰਮ ਇਲੈਕਸ਼ਨ ਦੇ ਵਿੱਚ ਜੇ ਡੈਮੋਕ੍ਰੈਟ ਜਿੱਤ ਜਾਂਦੇ ਆ ਤਾਂ ਰਾਸ਼ਟਰਪਤੀ ਨਾਂ ਦਾ ਹੀ ਰਹਿ ਜਾਂਦਾ, ਉਹਦੇ ਕੋਲੇ ਪਾਵਰਾਂ ਨਹੀਂ ਰਹਿਣੀਆਂ। ਜਿਹੜਾ ਵੀ ਰਾਸ਼ਟਰਪਤੀ ਫੈਸਲਾ ਕਰਦਾ ਉਹ ਕਾਂਗਰਸ ਦੇ ਵਿੱਚ ਜਾਂਦਾ। ਕਾਂਗਰਸ ਦਾ ਮਤਲਬ ਆ ਇੱਕ ਤੇ ਸੈਨੇਟ ਦੇ ਵਿੱਚ ਜਾਂਦਾ, ਜਿਹੜਾ ਉੱਪਰਲਾ ਸਦਨ ਜਿਹਨੂੰ ਅਸੀਂ ਕਹਿੰਦੇ ਆ। ਸੈਨੇਟ ਦੀ ਚੋਣ 6 ਸਾਲ ਬਾਅਦ ਹੁੰਦੀ ਆ। ਹਰ 6 ਸਾਲ ਬਾਅਦ ਸੈਨੇਟਰ ਚੁਣੇ ਜਾਂਦੇ ਆ। ਇੱਕ ਸਟੇਟ ਤੋਂ ਦੋ ਸੈਨੇਟਰ ਜਾਂਦੇ ਆ, ਜੋ ਮਰਜ਼ੀ ਹੋਵੇ। ਉਹ ਹੁਣ ਮਤਲਬ ਇੱਕ ਤਿਹਾਈ ਸੈਨੇਟਰ ਤਾਂ ਅਗਲੇ ਹਰ 2 ਸਾਲ ਬਾਅਦ ਇੱਕ ਤਿਹਾਈ ਚੁਣੇ ਜਾਂਦੇ ਆ, 6 ਸਾਲ ਬਾਅਦ ਜਾ ਕੇ ਵਾਰੀ ਆਉਂਦੀ ਆ। ਇਹਦਾ ਮਤਲਬ ਇਹ ਆ ਕਿ 33% ਦੇ ਲਗਭਗ ਜਿਹੜੇ ਆ ਉਹ ਆ 26 ਦੇ ਵਿੱਚ ਸੈਨੇਟਰ ਚੇਂਜ ਹੋਣੇ ਆ, ਮਤਲਬ ਹੋ ਸਕਦੇ, ਵੋਟਾਂ ਪੈਣੀਆਂ। ਦੂਜਾ ਹਾਊਸ ਆਫ ਰਿਪਰੈਜ਼ੈਂਟੇਟਿਵ ਜਿਹੜਾ ਸਾਰੇ ਦਾ ਸਾਰਾ ਹੀ ਉਹ ਚੇਂਜ ਹੋ ਜਾਣਾ, ਉਹ 2 ਸਾਲਾਂ ਲਈ ਚੁਣੇ ਜਾਂਦੇ ਆ। ਹੁਣ ਹਾਊਸ ਆਫ ਰਿਪਰੈਜ਼ੈਂਟੇਟਿਵ ਦੇ ਵਿੱਚ ਜੇ ਡੈਮੋਕ੍ਰੇਟ ਆ ਜਾਂਦੇ, ਜੇ ਇਸ ਤਰੀਕੇ ਦੇ ਨਾਲ ਅਪਰੂਵਲ ਰੇਟ ਘਟੀ ਆ, ਸਾਰੇ ਦਾ ਸਾਰਾ ਕੁਝ ਉੱਥੇ ਹੀ ਰਹਿ ਜਾਊਗਾ, ਕਿਉਂਕਿ 3 ਕੁ ਮਹੀਨੇ ਪਹਿਲਾਂ ਤਾਂ ਵੈਸੇ ਹੀ ਰੁਕ ਰੁਕ ਜਾਂਦਾ ਹੁੰਦਾ ਨਵੰਬਰ ਤੋਂ, ਤੇ ਇਹ ਮਤਲਬ ਸਾਲ ਕੁ ਦੇ ਨੇੜੇ ਤੇੜੇ ਦੀ ਖੇਡ ਆ ਜਦੋਂ ਮਿਡ, ਕਿਉਂਕਿ ਅਮਰੀਕਾ ਦੇ ਵਿੱਚ ਸੰਵਿਧਾਨ ਇਸ ਤਰੀਕੇ ਨਾਲ ਬਣਿਆ ਆ ਵੀ ਉਹ ਕਿਸੇ ਵਿਅਕਤੀ ਨੂੰ, ਭਾਵੇਂ ਉਹਦੇ ਕੋਲ ਬਹੁਮਤ ਹੋਵੇ, ਉਹਨੂੰ ਇੱਕ ਹੱਦ ਤੋਂ ਬਾਹਰ ਨਹੀਂ ਜਾਣ ਦਿੰਦੇ। ਜੇ ਹੁਣ ਟਰੰਪ ਨੇ ਕੱਲ੍ਹ ਜਿਹੜੀ 100 ਦਿਨ ਪੂਰੇ ਹੋਏ ਆ ਰਾਸ਼ਟਰਪਤੀ ਟਰੰਪ ਦੇ, ਮਿਸ਼ੀਗਨ ਦੇ ਵਿੱਚ ਰੈਲੀ ਕੀਤੀ। ਉਸ ਰੈਲੀ ਦੇ ਵਿੱਚ ਇਹਨਾਂ ਨੇ ਬੜਾ ਠੋਕ ਕੇ ਕਿਹਾ ਵੀ ਇਹ ਜਿੰਨੀ ਅਪਰੂਵਲ ਰੇਟ ਘਟਾ ਰਹੇ ਆ, ਇਹ ਸਾਰਾ ਫੇਕ ਮੀਡੀਆ ਹੈ, ਵੀ ਕੋਈ ਇਦਾਂ ਦੀ ਗੱਲਬਾਤ ਨਹੀਂ ਹੋਈ। ਹੁਣ ਜੇ ਤੇ ਇਹਦਾ ਟੈਸਟ ਕੀ ਆ? ਅਗਲਾ ਸਾਲ ਵੋਟਾਂ, ਅਗਲੇ ਸਾਲ ਵੋਟਾਂ, ਰਾਸ਼ਟਰਪਤੀ ਨਹੀਂ ਬਦਲਿਆ ਜਾਣਾ ਅਗਲੇ ਸਾਲ, ਕਿਉਂਕਿ ਜਿਹੜੀ ਇਲੈਕਟਰਲ ਕਾਲਜ ਦੀ VOTING ਆ ਉਹ ਹਰ 4 ਸਾਲ ਬਾਅਦ ਹੁੰਦੀ ਆ, ਜਿੱਥੋਂ ਰਾਸ਼ਟਰਪਤੀ ਚੁਣਿਆ ਜਾਂਦਾ। ਪਰ ਸੈਨੇਟ ਦੇ ਇੱਕ ਤਿਹਾਈ 2 ਸਾਲ ਬਾਅਦ ਤੇ ਹਾਊਸ ਆਫ ਰਿਪਰੈਜ਼ੈਂਟੇਟਿਵ ਜਿਹੜਾ ਹੇਠਲਾ ਸਦਨ ਆ, ਜਿਹਨੂੰ ਅਸੀਂ ਮਤਲਬ MP ਕਹਿ ਲਓ ਇੱਥੇ ਜਿਹਨਾਂ ਨੂੰ ਅਸੀਂ, ਜਾਂ ਅਮਰੀਕਾ ਜਿਹਨੂੰ ਆਪਾਂ ਕਾਂਗਰਸਮੈਨ ਕਹਿੰਦੇ ਆ, ਇੰਡੀਆ ਜਾਂ ਕੈਨੇਡਾ ਦੇ ਜਿਹੜੇ ਮੈਂਬਰ ਪਾਰਲੀਮੈਂਟ ਨੇ, ਉਹ ਹਰ 2 ਸਾਲ ਬਾਅਦ ਚੁਣੇ ਜਾਣੇ ਆ। ਤੇ ਜੇ ਉੱਥੇ ਇੱਧਰ ਉੱਧਰ ਹੋ ਗਈ, ਜੇ ਅਪਰੂਵਲ ਰੇਟ ਸੱਚਮੁੱਚ ਘਟ ਗਿਆ ਹੋਇਆ, ਜਾਂ ਆਹ ਜਿਹੜੇ ਧਰਨੇ ਮੁਜ਼ਾਹਰੇ ਇਹ ਕਰਨ ਲੱਗੇ ਆ, ਇਹ ਸਾਰੇ ਕੁਝ ਦਾ ਉਹਦੇ ਉੱਤੇ ਅਸਰ ਪੈ ਗਿਆ, ਤੇ ਰਾਸ਼ਟਰਪਤੀ ਫਿਰ ਕੋਈ ਐਲਾਨ ਤਾਂ ਕਰ ਸਕਦਾ, ਪਰ ਉਹਨੂੰ ਪਾਸ ਜਦੋਂ ਉਹ ਆਉਣਾ ਉਹਨੇ ਹਾਊਸ ਆਫ ਰਿਪਰੈਜ਼ੈਂਟੇਟਿਵ ਦੇ ਵਿੱਚ ਤੇ ਉੱਥੇ ਜਾ ਕੇ ਉਹ ਫਿਰ ਫੇਲ ਹੋ ਜਾਂਦਾ। ਸੋ ਇਹ ਬੜਾ ਇੱਕ ਮਤਲਬ ਦੇਖਣ ਵਾਲੀ ਗੱਲ ਆ ਕਿ ਇਹ ਪ੍ਰੋਟੈਸਟ ਕੋਈ ਅਸਰ ਪਾਉਂਦੇ ਆ ਜਾਂ ਨਹੀਂ। ਅਗਲੀ ਗੱਲਬਾਤ, ਅਮਰੀਕਾ ਦੇ ਵਿੱਚ ਤੇ ਯੂਕਰੇਨ ਦੇ ਵਿੱਚ ਜਿਹੜੀ ਸੰਧੀ ਹੋਈ ਹੈ, ਉਹਦੇ ਉੱਤੇ ਬਹੁਤ ਵੱਡਾ ਰੌਲਾ ਰੱਪਾ। 3 ਸਾਲ ਤੋਂ ਜ਼ਿਆਦਾ ਹੋ ਗਏ ਇਹਨਾਂ ਦੀ ਆਪਸੀ ਲੜਾਈ ਲੱਗੀ ਨੂੰ, ਲੜਾਈ ਰੁਕ ਨਹੀਂ ਰਹੀ। ਫਰਵਰੀ ਦੇ ਵਿੱਚ ਜ਼ਲੈਂਸਕੀ ਵਾਈਟ ਹਾਊਸ ਦੇ ਵਿੱਚ ਆਏ ਸੀ, ਆਏ ਤਾਂ ਸਾਈਨ ਕਰਨ ਸੀ ਡੀਲ। ਅਮਰੀਕਾ ਨੇ ਉਹਨਾਂ ਨੂੰ ਸਾਫ਼ ਤੌਰ ਦੇ ਉੱਤੇ ਕਹਿ ਦਿੱਤਾ ਕਿ ਤੁਹਾਨੂੰ ਇੰਨਾ ਪੈਸਾ ਦਿੱਤਾ ਅਸੀਂ, ਕਿੰਨੇ ਜਿਹੜਾ ਇਹ ਦੇ ਚੁੱਕੇ ਆ, ਇਹਦੇ ਬਦਲੇ ਦੇ ਵਿੱਚ ਸਾਨੂੰ ਕੀ ਮਿਲਿਆ? ਤੇ ਉਹਦੇ ਬਦਲੇ ਦੇ ਵਿੱਚ ਇਹਨਾਂ ਨੇ ਇਹ ਮੰਗਿਆ ਉਹਨਾਂ ਕੋਲੋਂ ਕਿ ਜਿਹੜੇ ਰੇਅਰ ਅਰਥ ਮੈਟਲਸ ਨੇ, ਤੁਹਾਡੇ ਕੋਲੇ ਕੁਝ ਖਣਿਜ ਪਦਾਰਥ ਨੇ, ਇਹ ਅਮਰੀਕਾ ਨੇ ਕਿਹਾ। ਹੁਣ ਅਮਰੀਕਾ ਨੇ ਜਦੋਂ ਰਾਸ਼ਟਰਪਤੀ ਟਰੰਪ ਆਏ ਆ ਵੀ ਸਾਨੂੰ ਉਹ ਚਾਹੀਦੇ ਆ, ਉਹ ਆਏ ਸੀ ਇੱਥੇ ਸੁਲਾਹ ਕਰਨ ਜਾਂ ਉਹ ਅਸਲ ਦੇ ਵਿੱਚ ਸਾਈਨ ਕਰਨ ਆਏ ਸੀ ਇੱਥੇ 2 ਮਹੀਨੇ ਪਹਿਲਾਂ, ਤੇ ਵਾਈਟ ਹਾਊਸ ਦੇ ਵਿੱਚ ਉਹਨਾਂ ਦੀ ਜਿਹੜੀ ਤਕਰਾਰ ਹੋ ਗਈ, ਕਹਿ ਲਓ ਕਿ ਕਾਫੀ ਗਰਮਾ ਗਰਮੀ ਹੋਈ। ਉਧਰੋਂ ਜ਼ਲੈਂਸਕੀ ਬੋਲ ਰਹੇ ਸੀ, ਇਧਰੋਂ ਜੇਡੀ ਵੈਂਸ ਬੋਲ ਰਹੇ ਸੀ, ਰਾਸ਼ਟਰਪਤੀ ਟਰੰਪ ਬੋਲ ਰਹੇ ਸੀ, ਮੀਡੀਆ ਸਾਰਾ ਉੱਥੇ ਸੀ ਤੇ ਤਮਾਸ਼ਾ ਬਣ ਗਿਆ ਉਹਦਾ ਦੁਨੀਆ ਦੇ ਵਿੱਚ। ਉਹਦੇ ਤੋਂ ਬਾਅਦ ਹੁਣ ਇਹ ਮੰਨ ਗਏ ਸੀ। ਆਖਰਕਾਰ ਹੁਣ ਜਿਹੜੇ ਵਲਾਦੀਮੀਰ ਜ਼ਲੈਂਸਕੀ ਆ, ਉਹ ਮੰਨ ਗਏ ਤੇ ਉਹਨਾਂ ਨੇ ਅਮਰੀਕਾ ਦੇ ਨਾਲ ਡੀਲ ਸਾਂਝੀ ਕਰ ਲਈ ਵੀ ਸਾਈਨ ਕਰ ਲਈ ਵੀ ਠੀਕ ਆ, ਅਸੀਂ ਸਹਿਮਤ ਆ, ਅਸੀਂ ਤੁਹਾਨੂੰ ਰੇਅਰ ਅਰਥ ਮੈਟਲਸ ਦੇ ਦਾਂਗੇ। ਯੂਕਰੇਨ ਨੇ ਜਿਹੜੀ ਇਹ ਜੁਆਇੰਟਲੀ ਇਨਵੈਸਟ ਉਹ ਕਹਿੰਦੇ ਕਰਾਂਗੇ ਯੂਕਰੇਨ ਦੇ ਮਿਨਰਲ ਆਇਲ ਤੇ ਗੈਸ ਜਿਹੜੇ ਰਿਸੋਰਸਸ ਨੇ, ਤਾਂ ਕਿ ਯੂਕਰੇਨ ਉਹਦੇ ਵਿੱਚੋਂ ਵਾਰ ਦੇ ਵਿੱਚੋਂ ਰਿਕਵਰ ਹੋ ਸਕੇ। ਡੀਲ ਦੀ ਲੌਂਗ ਟਰਮ support US ਦੀ ਉਹਨਾਂ ਨੂੰ ਤੇ ਰਸ਼ੀਆ ਨੂੰ ਵੀ ਮੈਸੇਜ ਇੱਕ ਇਹਦੇ ਨਾਲ ਮਿਲ ਗਿਆ ਆ ਕਿ ਭਾਵੇਂ ਕੁਛ ਮਰਜ਼ੀ ਹੋਵੇ, ਅਮਰੀਕਾ ਯੂਕਰੇਨ ਦੇ ਨਾਲ ਖੜਾ ਆ। ਜਿਹੜੇ ਫੰਡ ਨੇ, ਡੀਲ ਦੇ ਨਾਲ ਕੀ ਹੋਊਗਾ, ਇਹ ਕਿਹਾ ਜਾ ਰਿਹਾ ਕਿ ਇਹਦੇ ਲਈ ਜਿਹੜਾ ਉਹਨਾਂ ਨੇ ਸ਼ਬਦ ਵਰਤਿਆ ਕਿ ਰੀਕਨਸਟਰਕਸ਼ਨ ਇਨਵੈਸਟਮੈਂਟ ਫੰਡ ਕਿਹਾ ਇਹਨੂੰ। ਯੂਕਰੇਨ ਦੀ ਇਕਨੋਮੀ ਨੂੰ ਅਸੀਂ support ਕਰਾਂਗੇ। ਬੇਸਿਕਲੀ ਉਹਨਾਂ ਤੋਂ ਇਹਨਾਂ ਨੇ ਖਣਿਜ ਲੈਣੇ ਆ। ਉੱਥੇ ਬਹੁਤ ਸਾਰੇ ਖਣਿਜ ਪਦਾਰਥ ਨੇ ਜਿਹੜੇ ਇਕੱਲੇ ਯੂਕਰੇਨ 'ਚ ਹੀ ਮਿਲਦੇ ਆ ਜਾਂ ਉੱਥੋਂ ਲਏ ਜਾ ਸਕਦੇ ਆ। ਟਾਈਟੇਨੀਅਮ ਇੱਕ ਬਹੁਤ ਮਹੱਤਵਪੂਰਨ ਧਾਤ ਆ, ਇਹ ਵਾਈਟ ਜਿਹੀ ਹੁੰਦੀ ਆ, ਚਾਂਦੀ ਵਰਗੀ, ਜਿਹੜੀਆਂ ਚਟਾਨਾਂ ਹੁੰਦੀਆਂ ਉਹਨਾਂ ਦੇ ਵਿੱਚ ਇੱਕ ਹਿੱਸਿਆਂ ਦੇ ਵਿੱਚ ਮਿਲਦੀ ਆ ਇਹ ਧਰਤੀ ਦੇ ਥੱਲੇ, ਔਰ ਇਹਨੂੰ 21st sanctuary metal ਕਹਿੰਦੇ, ਇੰਨੀ ਇੰਪੋਰਟੈਂਟ ਆ ਇਹ ਅੱਜ ਦੇ ਸਮੇਂ ਦੇ ਵਿੱਚ। ਟਾਈਟੇਨੀਅਮ ਉੱਥੋਂ ਲੈਣਾ ਇਹਨਾਂ ਨੇ। ਲੀਥੀਅਮ ਬੈਟਰੀ, ਹੁਣ ਦੁਨੀਆ ਸਾਰੀ ਗਾਂਹ ਕਾਹਦੀ ਆ? ਬੈਟਰੀਆਂ ਦੀ। ਕਾਰਾਂ ਜਿਹੜੀਆਂ ਚੱਲਣੀਆਂ ਬੈਟਰੀ ਨਾਲ ਚੱਲਣੀਆਂ, ਲੀਥੀਅਮ ਯੂਕਰੇਨ ਦੇ ਵਿੱਚ ਮਿਲਦਾ, ਉਹ ਇਹਨਾਂ ਨੇ ਉੱਥੋਂ ਲੈਣਾ। ਇਸੇ ਤਰ੍ਹਾਂ ਯੂਰੇਨੀਅਮ ਜਿਹੜਾ ਉਹਦੇ ਆਈਸੋਟੋਪਸ ਨੇ U-235 ਜਾਂ ਜਿਹੜੇ ਹੋਰ ਹੈਗੇ ਆ, ਉਹ ਰੇਡੀਓ ਐਕਟਿਵ ਆ। ਯੂਰੇਨੀਅਮ ਰੇਡੀਓ ਐਕਟਿਵ ਦਾ ਮਤਲਬ ਇਹ ਆ ਕਿ ਬੰਬ ਬਣਾਉਣ ਦੇ ਵਿੱਚ ਵੀ ਇਹੀ ਵਰਤੋਂ ਚ ਆਉਂਦਾ, ਤੇ ਜਿੰਨੇ ਨਿਊਕਲੀਅਰ ਰਿਐਕਟਰ ਹੋਣਗੇ, ਜਿਹੜੀਆਂ ਪਰਮਾਣੂ ਭੱਠੀਆਂ, ਜਿਹੜੀ ਪਰਮਾਣੂ ਊਰਜਾ ਪੈਦਾ ਹੋਣੀ ਆ, ਉਹ ਯੂਰੇਨੀਅਮ ਤੋਂ ਹੋਣੀ ਆ। ਸੋ ਇਹ ਤਿੰਨ ਇਹਦਾ 100 ਆ ਉਹਨਾਂ ਦੇ ਕੋਲ।
ਯੂਕਰੇਨ ਦੇ ਕੋਲ, ਜਿਹੜਾ ਅਮਰੀਕਾ ਨੇ ਕਿਹਾ ਵੀ ਅਸੀਂ ਤੁਹਾਨੂੰ ਇੰਨੇ ਬਿਲੀਅਨ ਤੱਕ ਡਾਲਰ ਦਿੱਤੇ ਆ ਤੇ ਹੁਣ ਤੁਸੀਂ ਸਾਨੂੰ ਜਿਹੜਾ ਆ ਉਹਦੇ ਬਦਲੇ ਦੇ ਵਿੱਚ ਆਹ ਦਿਓ। ਸੋ ਸਿਕਿਉਰਿਟੀ ਕੰਸਰਨ ਹੈਗਾ ਆ। ਇਹਦੇ ਵਿੱਚ ਇਹਨਾਂ ਨੇ ਮਿਲਟਰੀ ਪ੍ਰੋਟੈਕਸ਼ਨ ਦਾ ਕੋਈ ਵਾਅਦਾ ਨਹੀਂ ਕੀਤਾ, ਪਰ ਸਟ੍ਰੈਟਜੀ ਹੈਗੀ ਆ ਵੀ ਜਿਹੜੀ ਦੋਸਤੀ ਦੋਵਾਂ ਦੇ ਵਿੱਚ ਹੋਊਗੀ, ਦੋਵਾਂ ਦੇਸ਼ਾਂ ਦੇ ਵਿੱਚ, ਤੇ ਉਹਦੇ ਨਾਲ ਫਾਇਦਾ ਹੋਊਗਾ। ਯੂਕਰੇਨ ਪਹਿਲਾਂ ਜਿਹੜੀ ਇਹ ਡੀਲ ਸੀਗੀ, ਇਹਨੂੰ ਉਹਨਾਂ ਨੇ ਰੀਰਾਈਟ ਕਰਾਇਆ, ਜਿਹਦੇ ਵਿੱਚ ਯੂਐਸ ਦੀ ਏਡ ਜਿਹੜੀ ਸੀਗੀ ਜਾਂ ਜਿਹੜਾ ਇਹਨਾਂ ਦਾ ਕਰਜ਼ਾ ਸੀਗਾ, ਉਹ ਉਸ ਤਰੀਕੇ ਦੇ ਨਾਲ ਨਹੀਂ ਸੀਗਾ। ਸੋ ਯੂਕਰੇਨੀਅਨ ਪ੍ਰੈਜ਼ੀਡੈਂਟ ਜ਼ੈਲੈਂਸਕੀ ਨੇ ਪਹਿਲਾਂ ਨਾ ਕਰਤੀ ਸੀ ਵੀ ਅਸੀਂ ਜੋ ਕੁਝ ਤੁਸੀਂ ਪਹਿਲਾਂ ਲਿਖ ਕੇ ਦਿੱਤਾ ਸੀ ਇਹ ਨਹੀਂ ਕਰਨਾ, ਇਹਨੂੰ ਬਦਲੋ। ਤੇ ਉਹਦੇ ਤੋਂ ਬਾਅਦ ਫਿਰ ਡੀਲ ਚੇਂਜ ਹੋਈ, ਹੁਣ ਉਹਦੇ ਵਿੱਚ ਜਾ ਕੇ ਸਾਰਾ ਕੁਝ ਕੀਤਾ ਗਿਆ। ਸੋ ਇਹ ਸਿੰਬੋਲਿਕ, ਐਕਸਪਰਟ ਇਹ ਕਹਿੰਦੇ ਆ ਕਿ ਡੀਲ ਸਿੰਬੋਲਿਕ ਜ਼ਿਆਦਾ ਆ, ਪ੍ਰੈਕਟੀਕਲੀ ਇਸ ਵੇਲੇ ਕਿਉਂਕਿ ਪ੍ਰਾਈਵੇਟ ਇਨਵੈਸਟਰ ਨੇ ਉਹ ਹਜੇ ਹੈਜ਼ੀਟੇਟ ਕਰਨਗੇ ਸਾਰੇ ਕੁਝ ਦੇ ਵਿੱਚ ਇਨਵੈਸਟ ਕਰਨ ਤੋਂ। ਟਰੰਪ ਨੇ ਟੀਮ ਜਿਹੜੀ ਉਹਨਾਂ ਨੇ ਕਿਹਾ ਕਿ ਯੂਕਰੇਨ ਦੇ ਵਿੱਚ ਕਈ ਟ੍ਰਿਲੀਅਨਸ ਮਿਨਰਲ ਨੇ, ਪਰ ਜਿਹੜੇ ਐਨਾਲਿਸਟ ਉਹ ਕਹਿੰਦੇ ਆ ਕਿ ਇਹ ਨੰਬਰ ਵਧਾ ਚੜ੍ਹਾ ਕੇ ਦੱਸਿਆ ਕਿ ਟ੍ਰਿਲੀਅਨਸ ਮਿਨਰਲ ਨਹੀਂ ਹੋ ਸਕਦੇ ਉੱਥੇ, ਕਿ ਨਾ ਹੀ ਉਹਨਾਂ ਦੀ ਮਾਈਨਿੰਗ ਇੰਨੀ ਸੌਖੀ ਆ। ਪਰ ਇਹ ਹੈਗਾ ਕਿ ਇਹਦੇ ਨਾਲ ਇੱਕ ਆਸ਼ਾ ਤਾਂ ਹੈ ਹੀ ਹੈ ਕਿ ਦੋਵੇਂ ਦੇਸ਼ ਇਹ ਉਹਨਾਂ ਦਾ ਫਾਇਦਾ ਕਰਨਗੇ, ਅਲਟੀਮੇਟਲੀ ਅਮਰੀਕਾ ਦਾ ਫਾਇਦਾ ਹੋਏਗਾ। ਅਗਲੀ ਗੱਲਬਾਤ ਕਮਲਾ ਹੈਰਿਸ ਬਾਰੇ। ਕਮਲਾ ਹੈਰਿਸ ਬਹੁਤ ਲੰਬੇ ਸਮੇਂ ਤੋਂ ਚਰਚਾ ਦੇ ਵਿੱਚ ਨਹੀਂ ਆਈ ਤੇ ਹੁਣ ਚਰਚਾ ਦੇ ਵਿੱਚ ਆਏ ਆ। ਸਾਬਕਾ ਉਪ ਰਾਸ਼ਟਰਪਤੀ ਅਮਰੀਕਾ ਦੇ, ਉਹਨਾਂ ਨੇ ਰਾਸ਼ਟਰਪਤੀ ਟਰੰਪ ਦੀ ਆਲੋਚਨਾ ਕੀਤੀ ਹੈ ਵੀ ਇਹ ਜੋ ਕਰ ਰਿਹਾ ਗਲਤ ਕਰ ਰਿਹਾ। ਸੈਕੰਡ ਟਰਮ ਦੇ ਵਿੱਚ ਸਪੈਸ਼ਲੀ ਟੈਰਿਫ ਤੇ ਇਮੀਗ੍ਰੇਸ਼ਨ ਦੇ ਉੱਤੇ, ਇਮੀਗ੍ਰੇਸ਼ਨ ਦੀਆਂ ਪਾਲਿਸੀਜ਼ ਦੇ ਉੱਤੇ ਤੇ ਜਿਹੜੇ ਆਲੋਚਕਾਂ ਦੇ ਮੂੰਹ ਬੰਦ ਕਰਨ ਦੇ ਯਤਨ ਕਰ ਰਹੇ ਨਾ, ਤਿੰਨ ਚੀਜ਼ਾਂ ਦੇ ਉੱਤੇ ਉਹਨਾਂ ਨੇ ਰਾਸ਼ਟਰਪਤੀ ਟਰੰਪ ਦੀ ਆਲੋਚਨਾ ਕੀਤੀ ਆ ਵੀ ਇਮੀਗ੍ਰੇਸ਼ਨ ਦੇ ਮੁੱਦੇ ਦੇ ਉੱਤੇ ਗਲਤ ਆ, ਇੱਦਾਂ ਨਹੀਂ ਹੋਣਾ ਚਾਹੀਦਾ ਸੀ। ਦੂਜਾ ਇਹਨਾਂ ਨੇ ਕਿਹਾ ਕਿ ਜਿਹੜਾ ਪਾਲਿਸੀਜ਼ ਨੇ ਉਹ ਗਲਤ ਨੇ। ਤੀਜਾ ਇਹਨਾਂ ਨੇ ਕਿਹਾ ਕਿ ਜਿਹੜੀ ਆਲੋਚਕਾਂ ਨੂੰ ਚੁੱਪ ਕਰਾਇਆ ਜਾ ਰਿਹਾ ਇਹ ਬਹੁਤ ਗਲਤ ਆ। ਲੋਕਾਂ ਨੂੰ ਕਿਹਾ ਕਿ ਤੁਸੀਂ ਉੱਠ ਕੇ ਖੜ੍ਹੇ ਹੋਵੋ, ਹਿੰਮਤ ਕਰੋ, ਵੀ ਤੁਸੀਂ ਜਿਹੜੇ ਉਹਨਾਂ ਨੇ ਸ਼ਬਦ ਵਰਤੇ ਆ ਵੀ ਤੁਹਾਨੂੰ ਡਰਾ ਰਹੇ ਆ ਇਹ। ਉਹ ਕਹਿੰਦੇ ਜਿਹੜਾ ਡਰ ਆ ਇਹ ਕੰਟੇਜੀਅਸ ਹੁੰਦਾ, ਵੀ ਜਿੱਦਾਂ ਛੂਤ ਦੀ ਬਿਮਾਰੀ ਫੈਲਦੀ ਆ, ਡਰ ਇੱਦਾਂ ਫੈਲਦਾ ਲੋਕਾਂ ਦੇ ਵਿੱਚ। ਤੇ ਉਹ ਕਹਿੰਦੇ ਵੀ ਹੌਸਲਾ ਜਿਹੜਾ ਆ ਨਾ ਇਹ ਵੀ ਕੰਟੇਜੀਅਸ ਹੁੰਦਾ, ਇਹ ਵੀ ਛੂਤ ਦੀ ਬਿਮਾਰੀ ਵਾਂਗੂ ਹੁੰਦਾ। ਇੱਕ ਜਣਾ ਹੌਸਲਾ ਕਰਕੇ ਖੜ੍ਹਾ ਹੋ ਜਾਏ, ਬਾਕੀ ਵੀ ਖੜ੍ਹੇ ਹੋ ਜਾਂਦੇ ਆ। ਸੋ ਉਹਨਾਂ ਨੇ ਕਿਹਾ ਵੀ ਤੁਸੀਂ ਵੀ ਬਹਾਦਰ ਬਣ ਕੇ ਹੌਸਲੇ ਦੇ ਨਾਲ ਖੜ੍ਹੇ ਹੋ ਜਾਓ। ਉਹਨਾਂ ਨੇ ਕਈ ਜੱਜਾਂ ਦੀ ਸਿਫਤ ਕੀਤੀ ਕਮਲਾ ਹੈਰਿਸ ਨੇ, ਵੀ ਕਈ ਯੂਨੀਵਰਸਿਟੀਆਂ ਦੀ ਸਿਫਤ ਕੀਤੀ ਆ, ਕਈ ਜਿਹੜੇ ਹੈਗੇ ਆ ਜਿਹੜੇ ਇਹਨਾਂ ਦੇ ਖਿਲਾਫ ਖੜ੍ਹੇ ਹੋਏ ਆ, ਜਿਹੜੇ ਗੈਰ ਸੰਵਿਧਾਨਕ ਹੁਕਮ ਦਿੱਤੇ ਆ ਰਾਸ਼ਟਰਪਤੀ ਟਰੰਪ ਨੇ, ਉਹ ਕਹਿੰਦੇ ਮੈਂ ਸਿਫਤ ਕਰਦੀ ਹਾਂ, ਉਹਨਾਂ ਦੀ ਬਹੁਤ ਹਿੰਮਤ ਆ ਵੀ ਖਾਸ ਕਰਕੇ ਆਹ ਜਿਹੜੀਆਂ ਰਾਈਟ ਵਾਇਓਲੇਸ਼ਨ ਹੋ ਰਹੀ ਆ। ਦੂਜਾ ਨੇ ਇਹ ਵੀ ਕਿਹਾ ਕਿ ਟਰੰਪ ਦਾ ਏਜੰਡਾ ਆ ਇੱਕ ਬਹੁਤ ਖਤਰਨਾਕ, ਵੀ ਲੌਂਗ ਟਰਮ ਜਿਹੜਾ ਲੰਬੇ ਸਮੇਂ ਤੱਕ ਸੱਜੇ ਪੱਖੀ ਸੋਚ ਇੱਥੇ ਲਿਆਉਣਾ ਚਾਹੁੰਦੇ, ਪਬਲਿਕ ਸਰਵਿਸਿਜ਼ ਨੂੰ ਕੱਟ ਕਰ ਦੇਣਾ ਇਹਨਾਂ ਨੇ, ਤੇ ਜਿਹੜੇ ਇਹਨਾਂ ਦੇ ਵਫਾਦਾਰ ਨੇ ਉਹਨਾਂ ਨੂੰ, ਲੋਇਲਿਸਟ ਨੇ ਜਿਹੜੇ, ਉਹਨਾਂ ਨੂੰ ਰਿਵਾਰਡ ਕਰ ਦੇਣਾ ਤੇ ਡੈਮੋਕ੍ਰੇਸੀ ਨੂੰ ਅਲਟੀਮੇਟਲੀ ਇਹਨਾਂ ਨੇ ਕਮਜ਼ੋਰ ਕਰਨਾ।
ਸੋ ਹੁਣ ਕਮਲਾ ਹੈਰਿਸ ਦੀ ਕਿਉਂਕਿ ਪੋਸੀਬਲੀ ਲੱਗਦਾ ਇਹ ਆ, ਜਿੱਦਾਂ ਕਈ ਚਰਚਾਵਾਂ ਚੱਲੀਆਂ ਵੀ ਗਵਰਨਰ ਬਣਨਗੇ, ਇੱਥੇ ਰਨ ਕਰਨਗੇ ਆਪਣੇ ਕੈਲੀਫੋਰਨੀਆ ਦੇ ਲਈ, 26 ਦੇ ਵਿੱਚ ਅਗਲੇ ਸਾਲ ਗਵਰਨਰ ਦੀ ਇਲੈਕਸ਼ਨ ਆ ਇੱਥੇ। ਸੋ ਕਮਲਾ ਹੈਰਿਸ ਦਾ ਨਾਂ ਥਾਂ ਬਹੁਤ ਆ, ਭਾਵੇਂ ਉਹ ਰਾਸ਼ਟਰਪਤੀ ਦੀ ਚੋਣ ਹਾਰ ਗਏ, ਪਰ ਇਹਨਾਂ ਦੀ ਬਣੀ ਬਹੁਤ ਆ, ਬਣੀ ਬਹੁਤ ਆ, ਡੋਨਰ ਬਹੁਤ ਆ ਪਿੱਛੇ ਨੈਸ਼ਨਲ ਲੈਵਲ ਦੇ ਉੱਤੇ, ਅੰਤਰਰਾਸ਼ਟਰੀ ਪੱਧਰ ਦੇ ਉੱਤੇ। ਇਹ ਜਿਹੜੇ ਜਿਸ ਤਰੀਕੇ ਨਾਲ ਇਹਨਾਂ ਦਾ ਹੈਗਾ ਉਹ ਸਾਰਾ ਕੁਝ, ਕੈਲੀਫੋਰਨੀਆ ਵੀ ਕਿਉਂਕਿ ਚੌਥੀ ਸਭ ਤੋਂ ਵੱਡੀ ਇਕਨੋਮੀ ਦੁਨੀਆ ਦੀ ਹੈਗੀ ਆ, ਦੇਸ਼ਾਂ ਨੂੰ ਤੇ ਪਾਸੇ ਛੱਡ ਦਿਓ, ਉਹਦੇ ਗਵਰਨਰ ਬਣਨਾ ਵੀ ਆਪਣੇ ਆਪ ਦੇ ਵਿੱਚ ਛੋਟੀ ਗੱਲ ਨਹੀਂ ਆ। ਸੋ ਇਹ ਇਸ ਵੇਲੇ ਦੋ ਚੋਇਸਸ ਨੇ ਇਹਨਾਂ ਦੇ ਕੋਲੇ। ਕੁਛ ਤਾਂ ਕਹਿੰਦੇ ਆ ਵੀ ਇਹ ਰਾਸ਼ਟਰਪਤੀ ਵਾਲੇ ਪਾਸੇ ਜਾਣਗੇ, ਇੱਕ ਵਾਰੀ ਫੇਰ ਹਿੰਮਤ ਮਾਰਨਗੇ, ਉੱਥੇ ਲੜਨਗੇ ਜੇ ਅਗਲੀ ਵਾਰੀ ਰਾਸ਼ਟਰਪਤੀ ਜਿੱਤ ਗਏ। ਦੂਜਾ ਇਹ ਕਹਿੰਦੇ ਆ ਵੀ ਇਹ ਕੈਲੀਫੋਰਨੀਆ ਦੀ ਗਵਰਨਰ ਬਣਨਗੇ। ਹੁਣ ਕੈਲੀਫੋਰਨੀਆ ਦੀ ਗਵਰਨਰ ਦੇ ਲਈ ਜਾਂ ਤਾਂ ਇਹ ਅਨਾਉਂਸ ਕਰਦੇ ਨੇ ਕਿ ਹਾਂਜੀ ਮੈਂ 26 ਇਲੈਕਸ਼ਨ ਤੇ ਆ ਗਈ ਅਗਲੇ ਸਾਲ, ਅਨਾਉਂਸ ਇਹਨਾਂ ਨੇ ਕੀਤਾ ਨਹੀਂ। ਜਿਹੜੇ ਦੂਜੇ ਡੈਮੋਕ੍ਰੈਟ ਨੇ ਉਹ ਇਸ ਵੇਲੇ ਚਿੰਤਾ 'ਚ ਨੇ ਵੀ ਜਾਂ ਤਾਂ ਅਨਾਉਂਸ ਕਰਨ, ਅਸੀਂ ਆਪਣਾ ਉਸ ਹਿਸਾਬ ਨਾਲ ਫਿਊਚਰ ਦੇਖੀਏ, ਜੇ ਇਹਨਾਂ ਨੇ ਨਹੀਂ ਇਲੈਕਸ਼ਨ ਲੜਨੀ ਤਾਂ ਦੱਸਣ। ਸੋ ਅਜੇ ਵੀ ਇਹਨਾਂ ਨੂੰ ਮਤਲਬ ਇੱਕ ਬਹੁਤ ਸਟਰੋਂਗ ਵੌਇਸ ਮੰਨਿਆ ਜਾ ਰਿਹਾ ਅਮਰੀਕਾ ਦੇ ਵਿੱਚ, ਖਾਸ ਕਰ ਜਿਹੜੀ ਇਹਨਾਂ ਨੇ ਜਿਸ ਕਿਸਮ ਦੀ ਜਿਹੜੀ ਸਪੋਰਟ ਕੀਤੀ ਆ ਇਹਨਾਂ ਗੱਲਾਂ ਦੇ ਵਿੱਚ, ਉਹ ਲੱਗਦਾ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਗਵਰਨਰ ਵੀ ਬਣ ਸਕਦੇ ਆ। ਡੈਮੋਕ੍ਰੈਟਿਕ ਪਾਰਟੀ ਦੇ ਵਿੱਚ ਬਹੁਤ ਸਾਰੇ ਲੋਕ ਆ ਜਿਹੜੇ ਚਾਹੁੰਦੇ ਆ ਇਹਨਾਂ ਨੂੰ ਕਿ ਇਹ ਵੱਡੇ ਲੀਡਰਸ਼ਿਪ ਰੋਲ ਦੇ ਲਈ ਆਉਣ, ਸਪੈਸ਼ਲੀ ਜਦੋਂ ਪਾਰਟੀ ਦੇਖ ਰਹੀ ਆ ਕਿ ਆ ਸੈਟਬੈਕ ਤੋਂ ਬਾਅਦ ਜਦੋਂ ਇਹਨਾਂ ਨੂੰ ਨਵੀਂ ਐਨਰਜੀ ਦੀ ਲੋੜ ਆ। ਅਗਲੀ ਗੱਲਬਾਤ ਦੋਸਤੋ ਵੈਕਸੀਨ ਬਾਰੇ ਆ। ਜੌਨ ਐਫ ਕੈਨੇਡੀ ਇਸ ਵੇਲੇ ਚਾਹੁੰਦੇ ਆ ਕਿ ਵੈਕਸੀਨ ਨੂੰ ਪਲੈਸੀਬੋ ਕੰਟਰੋਲਡ ਟਰਾਇਲਸ ਦੇ ਵਿੱਚੋਂ ਕੱਢੋ, ਜਿੱਥੇ ਕੁਝ ਲੋਕ ਵੈਕਸੀਨ ਲੈਂਦੇ ਆ ਤੇ ਕੁਝ ਲੋਕ ਜਿਹੜੇ ਆ ਉਹ ਵੈਕਸੀਨ ਨਹੀਂ ਲੈਂਦੇ। ਜਦੋਂ ਕੋਈ ਗੋਲੀ ਟੈਸਟ ਕੀਤੀ ਜਾਂਦੀ ਆ, ਪਲੈਸੀਬੋ ਦਾ ਮਤਲਬ ਹੁੰਦਾ ਨਕਲੀ, ਜਾਂ ਇੱਦਾਂ ਸਮਝ ਲਓ ਕਿ ਕੁਝ ਬੰਦਿਆਂ ਨੂੰ ਇਹ ਅਸਲੀ ਦਵਾਈ ਦਿੰਦੇ ਆ, ਮਤਲਬ ਬਿਮਾਰ ਨੇ, 100 ਬਿਮਾਰ ਆ ਜਾਂ 10 ਬਿਮਾਰ ਨੇ, ਉਹਨਾਂ ਦੇ ਵਿੱਚ ਉਹਨਾਂ ਨੇ ਪੰਜਾਂ ਨੂੰ ਜਾਂ 50 ਨੂੰ ਅਸਲੀ ਗੋਲੀ ਦੇ ਦੇਣੀ ਆ ਦਵਾਈ, ਮੰਨ ਲਓ ਬੁਖਾਰ ਲਾਹੁਣ ਦੀ ਦਵਾਈ ਆ ਫੋਰ ਐਗਜ਼ਾਮਪਲ ਆਪਾਂ ਮੰਨ ਕੇ ਚੱਲਦੇ ਆ, 50 ਨੂੰ ਬਿਲਕੁਲ ਉੱਦਾਂ ਦੀ ਹੋਈ ਗੋਲੀ ਦੇਣੀ ਆ ਤੇ ਪਰ ਉਹਦੇ ਵਿੱਚ ਕੈਮੀਕਲ ਨਹੀਂ ਹੋਣਾ, ਉਹ ਖਾਲੀ ਹੋਣੀ ਆ, ਮਤਲਬ ਪਾਊਡਰ ਹੀ ਹੋਊਗਾ। ਉਹ ਤੋਂ ਬਾਅਦ ਫਿਰ ਉਹਨੇ ਸਟੱਡੀ ਕਰਨੀ ਆ ਵੀ ਜੇ ਤਾਂ 50 ਨੂੰ ਜਿਹਨਾਂ ਨੂੰ ਅਸਲੀ ਗੋਲੀ ਦਿੱਤੀ ਸੀ ਉਹਨਾਂ ਦਾ ਬੁਖਾਰ ਘਟ ਗਿਆ, ਫੇਰ ਤਾਂ ਇਹਦਾ ਮਤਲਬ ਦਵਾਈ ਕੰਮ ਕਰ ਰਹੀ ਆ। ਜੇ ਉਹ ਦੂਜਿਆਂ ਦਾ ਵੀ ਘਟ ਗਿਆ ਜਿਨ੍ਹਾਂ ਨੂੰ ਕੱਲੀ ਉਹ ਗੋਲੀ ਦਿੱਤੀ ਸੀ, ਮਿੱਠੀ ਗੋਲੀ ਜਾਂ ਕੁਝ ਵੈਸੇ ਹੀ ਦਿੱਤਾ ਸੀ, ਫਿਰ ਇਹਦਾ ਮਤਲਬ ਇਹਦਾ ਕੋਈ ਕੰਮ ਨਹੀਂ ਹੈ, ਇਹ ਹੋਰ ਕਿਸੇ ਕਾਰਨ ਕਰਕੇ ਘਟ ਗਿਆ। ਹੁਣ ਹਰ ਦਵਾਈ ਇਸ ਟਰਾਇਲ ਦੇ ਵਿੱਚੋਂ ਲੰਘਦੀ ਹੈ। ਕਈ ਲੋਕ ਉਸ ਚੀਜ਼ ਦੇ ਨਾਲ ਹੀ ਠੀਕ ਹੋ ਜਾਂਦੇ ਵੀ ਭਾਈ ਮੈਨੂੰ ਦਵਾਈ ਮਿਲ ਗਈ ਆ, ਮੈਂ ਹੁਣ ਠੀਕ ਆ। ਉਹਨੂੰ ਪਲੈਸੀਬੋ ਇਫੈਕਟ ਕਹਿੰਦੇ ਆ ਇਹ ਡਾਕਟਰੀ ਭਾਸ਼ਾ ਦੇ ਵਿੱਚ, ਲਗਭਗ ਇਹਦੇ ਨੇੜੇ ਤੇੜੇ ਇਦਾਂ ਦੀ ਗੱਲ ਆ ਇਹ।
ਹੁਣ ਜਿਹੜੇ ਰਾਬਰਟ ਐਫ ਕੈਨੇਡੀ ਜੂਨੀਅਰ ਨੇ, ਉਹ ਵੈਕਸੀਨਾਂ ਦੇ ਬਹੁਤ ਵਿਰੋਧ 'ਚ ਰਹੇ ਆ। ਜਿਹੜੀ ਇੱਕ ਦੁਨੀਆ ਦੇ ਵਿੱਚ ਗੱਲਬਾਤ ਚੱਲੀ ਆ ਵੀ ਕਿ ਵੈਕਸੀਨ ਦੇ ਨਾਲ ਫਾਇਦਾ ਘੱਟ, ਨੁਕਸਾਨ ਜ਼ਿਆਦਾ ਹੁੰਦਾ, ਜਾਂ ਬੰਦੇ ਦੇ ਅੰਦਰ ਇੰਨੀ ਕਮਿਊਨਿਟੀ ਹੈਗੀ ਆ, ਉਹ ਡਿਵੈਲਪ ਹੋਣੀ ਚਾਹੀਦੀ ਆ ਕਿ ਉਹ ਆਪਣੇ ਆਪ ਹੀ ਵੈਕਸੀਨ ਵਾਂਗੂ ਹੀ ਉਹਦਾ ਅੰਦਰ ਲੜਨਾ ਸਿੱਖ ਜਾਵੇ ਤੇ ਬਿਮਾਰੀਆਂ ਖਤਮ ਹੋ ਜਾਂਦੀਆਂ, ਵੈਕਸੀਨ ਕੁਛ ਨਹੀਂ ਕਰਦੀ, ਜਾਂ ਵੈਕਸੀਨ ਦੇ ਨੁਕਸਾਨ ਹੁੰਦੇ ਆ, ਬੜਾ ਕੁਛ ਇਹਦੇ ਬਾਰੇ ਸਾਹਮਣੇ ਆਇਆ। ਉਹ ਸਾਰੀਆਂ ਥਿਊਰੀਜ਼ ਦੇ ਸਪੋਰਟਰ ਰਾਬਰਟ ਐਫ ਕੈਨੇਡੀ ਜੂਨੀਅਰ ਰਹੇ ਆ ਤੇ ਹੁਣ ਇਹ ਹੈਲਥ ਡਿਪਾਰਟਮੈਂਟ ਤੇ ਅਮਰੀਕਾ ਦੇ ਮੁਖੀ ਬਣ ਗਏ ਆ। ਮੁਖੀ ਬਣਨ ਤੋਂ ਬਾਅਦ, ਜਦੋਂ ਇਹਨਾਂ ਨੇ ਮੁਖੀ ਬਣਨਾ ਸੀ, ਸੈਨੇਟ ਦੇ ਵਿੱਚ ਕਮੇਟੀ ਨੇ ਇਹਨਾਂ ਨੂੰ ਪੁੱਛਿਆ ਸੀ ਤੇ ਸੈਨੇਟ ਨੇ ਪੁੱਛਿਆ ਸੀ, ਇਹਨਾਂ ਨੇ ਕਿਹਾ ਸੀ ਵੀ ਮੈਂ ਹੱਕ 'ਚ ਹਾਂ ਵੈਕਸੀਨ ਦੇ, ਕੋਈ ਗੜਬੜ ਨਹੀਂ, ਵੀ ਮੈਂ ਕੋਈ ਵਿਰੋਧ ਨਹੀਂ ਕਰਦਾ, ਵੈਕਸੀਨ ਦੇ ਹੱਕ 'ਚ। ਉਹਨਾਂ ਨੇ ਇਹਨਾਂ ਨੂੰ ਹੈਲਥ ਡਿਪਾਰਟਮੈਂਟ ਦੇ, ਕਹਿ ਲਓ ਸੌਖੀ ਭਾਸ਼ਾ 'ਚ, ਮੁਖੀ ਬਣਾ ਦਿੱਤਾ। ਹੁਣ ਇਹਨਾਂ ਨੇ ਕੀ ਕੀਤਾ? ਇਹ ਕਹਿੰਦੇ ਵੀ ਸਾਰੀ ਵੈਕਸੀਨ ਨੂੰ ਨਾ ਜਿਹੜੀ ਉਸ ਪਲਸੀਬੋ ਜਿਹੜਾ ਉਹ ਟੈਸਟ ਆ, ਉਹਦੇ ਵਿੱਚੋਂ ਲੰਘਾਓ। ਮਤਲਬ ਇਹ ਆ ਵੀ ਇਹਨੂੰ ਪਤਾ ਕਰੋ, ਜਿਹੜੀ ਕੰਟਰੋਲਡ ਟਰਾਇਲ ਕਰੋ ਇਹਦਾ, ਵੀ ਕੁਛ ਨੂੰ ਤੁਸੀਂ ਵੈਕਸੀਨ ਲਾ ਦਿਓ, ਦੂਜੇ ਨੂੰ ਪਾਣੀ ਵਾਲਾ ਟੀਕਾ ਲਾ ਦਿਓ, ਸਲਾਈਨ ਵਾਟਰ ਜਿਹੜਾ ਹੁੰਦਾ। ਉਸ ਤੋਂ ਬਾਅਦ ਫਿਰ ਰਿਜ਼ਲਟ ਕੰਪੇਅਰ ਕਰੋ ਵੀ ਫਰਕ ਪੈਂਦਾ ਕੋਈ ਕਿ ਨਹੀਂ ਪੈਂਦਾ। ਐਕਸਪਰਟ ਚਿੰਤਤ ਨੇ, ਡਾਕਟਰ ਨੇ, ਜਿਹੜੇ ਸਾਇੰਟਿਸਟ ਨੇ, ਉਹ ਕਹਿੰਦੇ ਇਹਦੇ ਨਾਲ ਖਤਰਨਾਕ ਹੋ ਸਕਦਾ ਵੀ ਇਹ ਬੇਲੋੜ, ਅਨਸੈਸਰੀ ਹੈ, ਇਹਦੀ ਲੋੜ ਹੀ ਨਹੀਂ। ਸਪੈਸ਼ਲੀ ਵੈਕਸੀਨ ਜਿਹੜੀ ਖਸਰੇ ਦੀ, ਮੀਜ਼ਲਸ ਦੀ ਆ ਜਾਂ ਪੋਲੀਓ ਦੀ ਆ, ਇਹਨਾਂ ਨੂੰ ਪਹਿਲਾਂ ਹੀ ਇਫੈਕਟ ਇਹਨਾਂ ਨੂੰ ਪ੍ਰੂਵ ਕੀਤਾ ਉਸੇ ਤਰੀਕੇ ਨਾਲ, ਪਲਸੀਬੋ ਤਰੀਕੇ ਦੇ ਨਾਲ ਇਹਨਾਂ ਨੂੰ ਪਹਿਲਾਂ ਕਰ ਚੁੱਕੇ, ਵੀ ਹੁਣ ਕੀ ਲੋੜ ਆ ਇਸ ਸਾਰਾ ਕੁਝ ਕਰਨ ਦੀ? ਸੋ ਇਹ ਇੱਕ ਨਵਾਂ ਅਮਰੀਕਾ ਦੇ ਵਿੱਚ ਰੌਲਾ ਗੋਲਾ ਜਿਹੜਾ ਪੈ ਗਿਆ, ਕਿਸ ਪਾਸੇ ਨੂੰ ਗੱਲ ਜਾਂਦੀ ਆ, ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਾਂਗੇ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਫੇਰ ਤੁਹਾਡੇ ਨਾਲ ਮੁਲਾਕਾਤ ਹੋਏਗੀ।